ਅਸੀਂ ਭਾਮੀਆਂ ਸਕੂਲ ਦੇ ਵਿੱਚ ਪਹੁੰਚੇ, ਜਿੱਥੇ ਰੋ ਬਾਉਂਡਰੀ ਵਾਲ ਦਾ ਉਦਘਾਟਨ ਕੀਤਾ ਗਿਆ ਰੂਮਾਂ ਦਾ, ਜੋ ਕਿ ਸਤਾਰਾਂ ਲੱਖ ਸਤਾਰਾਂ ਹਜ਼ਾਰ ਦੀ ਜਿਹੜੀ ਗ੍ਰਾਂਟ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਆਈ, ਜਿਹੜੀ ਸਿੱਖਿਆ ਕ੍ਰਾਂਤੀ ਲਹਿਰ ਚੱਲੀ ਹੋਈ ਹੈ ਉਹ ਸਕੂਲਾਂ ਨੂੰ ਸੁਧਾਰਨ ਵਾਸਤੇ, ਕਿਉਂਕਿ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਮੌਕਾ ਮੰਗਿਆ ਸੀ, ਇੱਕ ਮੌਕਾ ਕੇਜਰੀਵਾਲ ਜੀ ਲਈ, ਇੱਕ ਮੌਕਾ ਭਗਵੰਤ ਮਾਨ ਨੂੰ ਦਿਓ ਤੇ ਅਸੀਂ ਸਰਕਾਰੀ ਸਕੂਲਾਂ ਦਾ ਤੇ ਸਰਕਾਰੀ ਹਸਪਤਾਲਾਂ ਦਾ ਜਿਹੜਾ ਸੁਧਾਰ ਲਿਆਵਾਂਗੇ। ਸੋ ਉਹਦੇ ਲਈ ਸਿੱਖਿਆ ਕ੍ਰਾਂਤੀ ਬਦਲਦਾ ਪੰਜਾਬ ਜਾ ਰਿਹਾ, ਰੌਕਟ ਦੀ ਸਪੀਡ 'ਤੇ ਕੰਮ ਹੋ ਰਿਹਾ। ਦੇਖੋ, ਪਿਛਲੀਆਂ ਸਰਕਾਰਾਂ ਹਮੇਸ਼ਾ ਹੀ ਕਹਿੰਦੀਆਂ ਸੀ ਕਿ ਖਜ਼ਾਨਾ ਖਾਲੀ ਹੈ। ਪਹਿਲੀ ਸਰਕਾਰ ਹੈ ਜਿਹੜੀ ਹਮ ਕਰੋੜਾਂ ਰੁਪਈਆ, ਤਕਰੀਬਨ ਦੋ ਹਜ਼ਾਰ ਕਰੋੜ ਤੋਂ ਵੱਧ ਜਿਹੜੀ ਅਮਾਊਂਟ ਹੈ ਸਕੂਲਾਂ 'ਚ ਪੰਜਾਬ 'ਚ ਲੱਗ ਚੁੱਕੀ ਹੈ ਅਤੇ ਕਰੋੜਾਂ ਰੁਪਈਆ ਮੇਰੇ ਹਲਕਾ ਸਾਹਨੇਵਾਲ 'ਚ ਲੱਗਾ ਹੋਇਆ। ਸੋ ਹਰ ਰੋਜ਼ ਹੀ ਨਵੇਂ ਹਰ ਪੰਜ ਸੱਤ ਸਕੂਲਾਂ 'ਚ ਜਾ ਕੇ ਉਦਘਾਟਨ ਕਰੀਦਾ, ਜਿੱਥੇ ਕਿਸੇ ਸਕੂਲ 'ਚ ਪੱਚੀ ਲੱਖ, ਸਤਾਰਾਂ ਲੱਖ, ਪੰਜਾਹ ਲੱਖ, ਨੱਬੇ ਲੱਖ ਤੱਕ ਦੀਆਂ ਗ੍ਰਾਂਟਾਂ ਆਈਆਂ। ਸੋ ਕੰਮ ਹੋਏ ਆ। ਸੋ ਇਸੇ ਤਰ੍ਹਾਂ ਹੀ ਜਿਹੜਾ ਜਿਹਦੇ ਸ਼ੁਰੂਆਤ ਹੈ ਹਜੇ, ਇਸੇ ਤਰ੍ਹਾਂ ਜਿਹੜੇ ਹੋਰ ਵੀ ਜਿਹੜਾ ਸਿੱਖਿਆ ਕ੍ਰਾਂਤੀ ਦੀ ਲਹਿਰ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ ਅਤੇ ਜਿਹੜਾ ਛਪੰਜਾ ਹਜ਼ਾਰ ਸੱਤ ਸੌ ਤੋਂ ਵੱਧ ਜਿਹੜਾ ਰੁਜ਼ਗਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਤਾ। ਸੋ ਇਸੇ ਤਰ੍ਹਾਂ ਹੀ ਐਜੂਕੇਸ਼ਨ, ਮੁਹੱਲਾ ਕਲੀਨਿਕ, ਰੁਜ਼ਗਾਰ, ਸਿਹਤ ਸੇਵਾਵਾਂ, ਜਿਵੇਂ ਬਿਜਲੀ ਦਾ ਬਿੱਲ ਜ਼ੀਰੋ ਕੀਤਾ, ਨੱਬੇ ਪਰਸੈਂਟ ਘਰਾਂ ਦਾ ਬਿੱਲ ਮਾਫ ਹੋਇਆ ਪਿਆ। ਇਸੇ ਤਰ੍ਹਾਂ ਦੇ ਜਿਹੜੇ ਕੰਮ ਹੈ ਪੰਜਾਬ ਦੇ ਲੋਕਾਂ ਨੂੰ ਅਸੀਂ ਸੇਵਾਦਾਰ ਬਣ ਕੇ, ਪੰਜਾਬ ਦੇ ਲੋਕਾਂ ਦੇ ਨੌਕਰ ਬਣ ਕੇ ਕਰਦੇ ਰਹਾਂਗੇ।
ਇੱਕ ਅ, ਭਾਈ, ਸਿੱਖਿਆ ਕ੍ਰਾਂਤੀ ਜਿਹੜਾ ਹੈ ਬੜਾ ਸ਼ਲਾਘਾਯੋਗ ਕਦਮ ਹੈ। ਤੁਹਾਨੂੰ ਲੱਗਦਾ ਕਿ ਇਹਦੇ 'ਚ ਅ, ਇੱਕ ਕਦਮ ਹੋਰ ਫਾਰਵਰਡ ਹੋ ਜਾਏਗਾ ਅਗਰ ਸਰਕਾਰੀ ਸਕੂਲਾਂ 'ਚ ਬੱਸ ਦੀ ਫੈਸਿਲਿਟੀ ਦੇ ਦਿੱਤੀ ਜਾਵੇ? ਕਿਉਂਕਿ ਕੁਝ ਪੇਰੈਂਟਸ ਜਿਹੜੇ ਨੇ ਬੱਚੇ ਅ, ਉਹਨਾਂ ਦੇ ਦੂਰੋਂ ਆਣੇ ਹੁੰਦੇ, ਉਹ ਸਿਰਫ ਐਸ ਕਰਕੇ ਨਹੀਂ ਸਕੂਲ ਭੇਜ ਪਾਉਂਦੇ।
ਦੇਖੋ, ਪਹਿਲੀ ਵਾਰੀ ਹੋਇਆ ਪੰਜਾਬ ਵਿੱਚ, ਨਹੀਂ ਤਾਂ ਹਮੇਸ਼ਾ ਹੀ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਯੂਨੀਫਾਰਮ ਦੇ ਵਿੱਚ ਵੀ ਜਾਤ ਪਾਤ ਦਾ ਬੱਚਿਆਂ ਨੂੰ ਸ਼ੁਰੂਆਤ ਤੋਂ ਸਿਖਾਇਆ ਜਾਂਦਾ।
ਜੀ।
ਪਹਿਲੀ ਸਰਕਾਰ ਹੈ ਜਿਹਦੇ ਵਿੱਚ ਬੱਚਿਆਂ ਨੂੰ, ਸਾਰੇ ਬੱਚਿਆਂ ਨੂੰ ਅਤੇ ਲੜਕੀਆਂ ਨੂੰ ਲੜਕਿਆਂ ਨੂੰ ਜਿਹੜੀ ਯੂਨੀਫਾਰਮ ਦਿੱਤੀ ਜਾ ਰਹੀ ਹੈ ਅਤੇ ਜਿਹਦੇ ਲਈ ਕੋਈ ਵੀ ਜਾਤ ਪਾਤ ਲਈ ਨਹੀਂ ਅੱਗੇ ਰੱਖਿਆ ਜਾਂਦਾ।
ਨਹੀਂ, ਮੈਂ ਬੱਸ ਦੀ ਗੱਲ ਕਰ ਰਹੇ ਹੋ, ਸਕੂਲ ਬੱਸ ਜੀ।
ਬੱਸਾਂ ਵੀ ਮੈਂ ਬੱਸ 'ਤੇ ਦੱਸਦਾ। ਇਸੇ ਤਰ੍ਹਾਂ ਹੀ ਜਿਹੜੀ ਬੱਸ ਸੇਵਾ ਜਿਹੜੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਜਿਹੜੀ ਬੱਸ ਸੇਵਾ ਚਾਲੂ ਹੋ ਚੁੱਕੀ ਹੈ, ਦਸ ਹਜ਼ਾਰ ਤੋਂ ਵੱਧ ਬੱਚੇ, ਖਾਸ ਕਰਕੇ ਬੱਚੀਆਂ, ਉਹ ਬੱਸ ਦਾ ਫਾਇਦਾ ਲੈ ਰਹੀਆਂ। ਨਹੀਂ ਤਾਂ ਕਈ ਦੂਰ ਸਕੂਲ ਦੂਰ ਹੋਣ ਦੇ ਕਾਰਨ ਬੱਚੀਆਂ ਸਕੂਲ ਦੀ ਜਿਹੜੀ ਸਿੱਖਿਆ ਤੋਂ ਵਾਂਝੀਆਂ ਰਹਿ ਜਾਂਦੀਆਂ ਸੀ ਅਤੇ ਹੁਣ ਉਹ ਆਪਣਾ ਵਧੀਆ ਭਵਿੱਖ ਲਈ ਜਿਹੜੀ ਸਿੱਖਿਆ ਦਾ ਫਾਇਦਾ ਲੈ ਰਹੀਆਂ, ਬੱਸ ਦਾ ਫਾਇਦਾ ਲੈ ਲਿਆ। ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੂਰਾ ਪੂਰਾ ਪੰਜਾਬ ਧੰਨਵਾਦ ਕਰ ਰਿਹਾ ਕਿ ਜਿਨ੍ਹਾਂ ਨੇ ਬੱਚੀਆਂ ਦੇ ਲਈ ਖਾਸ ਕਰਕੇ ਜਿਹੜੀ ਸਕੂਲ ਬੱਸ ਸੇਵਾ ਕੀਤੀ, ਹੋਰ ਇਹਨੇ ਰੁਜ਼ਗਾਰ ਦਿੱਤਾ ਗਿਆ, ਅਧਿਆਪਕਾਂ ਨੂੰ ਪੱਕੇ ਕੀਤਾ ਗਿਆ, ਤਿੰਨ ਤੋਂ ਚਾਰ ਗੁਣਾ ਤਨਖਾਹਾਂ 'ਚ ਵਾਧਾ ਕੀਤਾ ਗਿਆ, ਸਕੂਲਾਂ 'ਚ ਵਾਈਫਾਈ ਲੱਗੇ ਗਏ, ਹਰ ਸਕੂਲ ਦੇ ਵਿੱਚ ਰੂਮ, ਲੈਬ, ਲਾਇਬ੍ਰੇਰੀਆਂ, ਪ੍ਰੋਜੈਕਟਰ ਤੱਕ ਲੱਗੇ ਆ। ਇਹ ਨਹੀਂ ਹੁੰਦਾ ਸੀ। ਕਿਉਂ ਨਹੀਂ ਹੁੰਦਾ ਸੀ? ਕਿ ਪੁਰਾਣੀਆਂ ਸਰਕਾਰਾਂ ਦੇ ਲੀਡਰ ਸਕੂਲਾਂ 'ਚ ਜਾਣਾ ਹੀ ਪਸੰਦ ਨਹੀਂ ਸੀ ਕਰਦੇ।
ਜੀ
ਸੋ ਪਹਿਲੀ ਵਾਰ ਹੋਇਆ ਕਿ ਪੰਜਾਬ ਦਾ ਹਰ ਜਿਹੜਾ ਲੀਡਰ ਹੈ ਸੇਵਾਦਾਰ ਬਣ ਕੇ ਪੰਜਾਬ ਦੇ ਜਿਹੜੇ ਬੱਚਿਆਂ ਦੀ ਐਜੂਕੇਸ਼ਨ ਨੂੰ ਪੱਧਰ ਨੂੰ ਉੱਚਾ ਚੱਕਣ ਦੇ ਲਈ ਸਿੱਖਿਆ ਕ੍ਰਾਂਤੀ ਲਹਿਰ ਹਮੇਸ਼ਾ ਚੱਲਦੀ ਰਹੇ, ਹਰ ਸਕੂਲ 'ਚ ਜਾ ਰਹੇ ਆ, ਰਾਊਂਡ ਲਗਾ ਰਹੇ ਆ। ਜਿਹੜੇ ਹੋਣ ਵਾਲੇ ਕੰਮ ਹੈ, ਜਿਵੇਂ ਜੋ ਵੀ ਸੀਨੀਅਰ ਅਧਿਆਪਕ ਪ੍ਰਿੰਸੀਪਲ ਸਾਹਿਬਾਨ ਕਹਿ ਰਹੇ ਆ, ਤੇ ਉਹਦੀਆਂ ਮੰਗਾਂ ਨਾਲ ਦੀ ਨਾਲ ਲੈ ਕੇ ਨਾਲ ਦੀ ਨਾਲ ਸ਼ੁਰੂਆਤ ਕੀਤੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਹਿਬਾਣੇ ਪਿੰਡ 'ਚ ਇੱਕ ਦਿਨ ਪਹਿਲਾਂ ਮੈਨੂੰ ਕਾਲ ਆਈ ਸਾਡੇ ਕੋਆਰਡੀਨੇਟਰ ਤਜਿੰਦਰ ਮਿੱਠੂ ਦੀ ਕਿ ਬਲਾ ਇਹ ਸਾਡੀ ਜਿਹੜੀ ਦੀਵਾਰ ਹੈ ਟੁੱਟ ਚੁੱਕੀ ਹੈ। ਸੋ ਮੈਂ ਨਾਲ ਦੀ ਨਾਲ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੂੰ ਉਹ ਸੇਮ ਮੈਸੇਜ ਜਿਹੜਾ ਫਾਰਵਰਡ ਕਰਤਾ। ਉਹਨਾਂ ਨੇ ਅਗਲੇ ਦਿਨ ਗਿਆਰਾਂ ਵਜੇ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜਾ ਦੋ ਲੱਖ ਦੇ ਕਰੀਬ ਜਿਹੜੀ ਗ੍ਰਾਂਟ ਭੇਜੀ ਅਤੇ ਉਹ ਦੀਵਾਰ ਬਣ ਕੇ ਤਿਆਰ ਹੋ ਗਈ। ਸੋ ਇਹੋ ਜਿਹੀ ਸਿੱਖਿਆ ਕ੍ਰਾਂਤੀ ਲਹਿਰ ਚਾਹੀਦੀ ਹੈ ਜਿਹੜੀ ਰਾਕਟ ਦੀ ਸਪੀਡ 'ਤੇ ਕੰਮ ਹੋਵੇ।
ਜੀ
ਆਪਾਂ ਖਾਲੀ ਕਹਿੰਦੇ ਨਹੀਂ, ਕਰਕੇ ਦਿਖਾਉਂਦੇ। ਧੰਨਵਾਦ।
ਹਾਂਜੀ, ਅ, ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਅ, ਸਰਪੰਚ ਸਾਹਿਬ, ਅੱਜ ਮੰਤਰੀ ਸਾਹਿਬ ਉਦਘਾਟਨ ਕਰਕੇ ਗਏ ਨੇ, ਤੁਸੀਂ ਕੁਝ ਮੰਗਾਂ ਵੀ ਰੱਖੀਆਂ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਮੰਗਾਂ ਰੱਖੀਆਂ, ਸਕੂਲ ਅਪਗ੍ਰੇਡ ਵਾਸਤੇ ਮੰਗਾਂ ਮੰਗ ਰੱਖੀਆਂ ਨੇ। ਹਾਲਾਂਕਿ ਉਹਨਾਂ ਨੇ ਇਸ ਤੋਂ ਪਹਿਲਾਂ ਹੀ ਸਾਡੇ ਤੋਂ ਮਤਾ ਮੰਗਾ ਲਏ ਸੀਗੇ ਵੀ ਸਕੂਲ ਤੁਹਾਡਾ ਅਪਗ੍ਰੇਡ ਕਰਾਂਗੇ, ਅਤੇ ਉਹ ਅਸੀਂ ਮਤਾ ਪਾ ਕੇ ਭੇਜ ਦਿੱਤਾ ਪਹਿਲਾਂ, ਅਤੇ ਹੁਣ ਅਸੀਂ ਦੁਬਾਰਾ ਵੀ ਲਿਖਤੀ ਦੇ ਦਿੱਤੀ ਆ ਡਿਮਾਂਡ ਸਕੂਲ ਅਪਗ੍ਰੇਡ ਕਰਨ ਵਾਸਤੇ ਵੀ ਪਲੱਸ ਟੂ ਜਾਂ ਟੈਂਨਥ ਤੱਕ ਤਾਂ ਸ਼ਾਇਦ ਕਰ ਹੀ ਦੇਣਗੇ ਜੀ।
ਜੀ ਜੀ।
ਉਮੀਦ ਆ ਸਾਨੂੰ ਜਲਦ ਤੋਂ ਜਲਦ ਕਰ ਦੇਣਗੇ। ਬਾਕੀ ਪਿੰਡ ਦੀਆਂ ਡਿਮਾਂਡਾਂ ਬਾਰੇ ਅਸੀਂ ਗੱਲ ਕੀਤੀ ਸੀ, ਉਹ ਵੀ ਸਾਨੂੰ ਕਹਿੰਦੇ ਆਸ਼ਵਾਸਨ ਦਵਾਇਆ ਵੀ ਜਲਦ ਤੋਂ ਜਲਦ ਤੁਹਾਡੀਆਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ ਜੀ। ਸਟੇਡੀਅਮ ਵਾਸਤੇ ਵੀ ਅਸੀਂ ਡਿਮਾਂਡ,
ਸਿੱਖਿਆ ਕ੍ਰਾਂਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਹਜੇ ਕੁਝ ਵਿਰੋਧੀ ਧਿਰਾਂ ਨੇ ਜਿਹੜਾ ਸਿੱਖਿਆ ਕ੍ਰਾਂਤੀ ਦਾ ਥੋੜ੍ਹਾ ਜਿਹਾ ਮਜ਼ਾਕ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਕਹਿ ਰਹੇ ਨੇ ਕਿ ਪੁਰਾਣੀਆਂ ਬਿਲਡਿੰਗਾਂ, ਲੇਕਿਨ ਇੱਥੇ ਦੇਖਣ ਨੂੰ ਸਾਫ਼ ਤੌਰ ਤੇ ਦਿਖ ਰਿਹਾ ਕਿ ਕਮਰੇ ਜਿਹੜੇ ਨਵੇਂ ਬਣੇ ਨੇ ਉਹਨਾਂ ਦਾ ਉਦਘਾਟਨ ਹੋਇਆ।
ਹਾਂਜੀ, ਇੱਥੇ ਸਾਡੇ ਪਹਿਲਾਂ ਵੀ ਜਿਹੜੇ ਕਮਰੇ ਦੋ ਬਣੇ ਆ ਅਤੇ ਨਾਲ ਨਵੀਂ ਬਿਲਡਿੰਗ ਚਾਰ ਦੀਵਾਰੀ ਵੀ ਹੋਈ ਆ, ਇਹ ਪ੍ਰੋਪਰ ਹੋਣੇ ਹੀ ਹੋਣੇ ਨੇ।
ਜੀ, ਤੇ ਕੀ ਸੰਦੇਸ਼ ਦੇਣਾ ਚਾਹੋਗੇ ਉਹਨਾਂ ਨੂੰ ਜਿਹੜੇ ਇਸ ਕ੍ਰਾਂਤੀ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕਰ ਰਹੇ ਨੇ?
ਗਲਤ ਕਰ ਰਹੇ ਆ।
ਉਹ ਜੋ ਹਰੇਕ ਦੀ ਆਪੋ ਆਪਣੀ ਸੋਚ ਆ ਜੀ, ਪਤਾ ਨਹੀਂ ਕਿਸ ਤਰ੍ਹਾਂ ਅਗਲੇ ਦਾ ਸੋਚ, ਆਪਾਂ ਉਹਨਾਂ ਦੀ ਸੋਚ ਦਾ ਨਹੀਂ, ਅਸੀਂ ਆਪਣਾ ਦੇਖਣਾ ਵੀ ਸਾਡਾ ਬਿਲਕੁਲ ਸਹੀ ਹੈ, ਸਾਨੂੰ ਠੀਕ ਲੱਗਦਾ।
ਜੀ।